ਅੱਜ ਦੁਪਹਿਰ ਲਗਭਗ ਤਿੰਨ ਸਾਢੇ ਤਿੰਨ ਵਜੇ ਫਾਜ਼ਿਲਕਾ ਅਬੋਹਰ ਰੋਡ ਤੋਂ ਲਿੰਕ ਰੋਡ ਨਿਕਲਦੇ ਕੋੜਿਆਂ ਵਾਲੀ ਤੋਂ ਚੁਆੜੇ ਵਾਲੀ ਜਾਂਦੇ ਇੱਕ ਕਾਰ ਨੂੰ ਭਿਆਨਕ ਅੱਗ ਲੱਗ ਗਈ। ਵੇਖਣ ਵਾਲਿਆਂ ਨੇ ਦੱਸਿਆ ਵੀ ਧਮਾਕਾ ਹੋਇਆ ਤੇ ਅੱਗ ਲੱਗ ਗਈ। ਉਸ ਵਿੱਚ ਇੱਕ ਆਦਮੀ ਜੋ ਕਾਰ ਚਲਾ ਰਿਹਾ ਸੀ, ਉਹ ਪੂਰੀ ਤਰ੍ਹਾਂ ਝੁਲਸ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ। ਫਾਇਰ ਬ੍ਰਿਗੇਡ ਪਹੁੰਚਣ ਅਤੇ ਲੋਕਾਂ ਵੱਲੋਂ ਅੱਗ ਅੱਗ ਤੇ ਕਾਬੂ ਪਾਉਣ ਦੌਰਾਨ ਕਾਰ ਪੂਰੀ ਤਰ੍ਹਾਂ ਸੜ ਗਈ ਅਤੇ ਵਿੱਚ ਬੈਠਾ ਵਿਅਕਤੀ ਵੀ ਪੂਰੀ ਤਰ੍ਹਾਂ ਸੜ ਗਿਆ, ਜਿਸ ਦੀ ਪਛਾਣ ਗੈਟ ਅਕਰੋਸ ਇਮੀਗ੍ਰੇਸ਼ਨ ਸੈਂਟਰ, ਜੋ ਕਿ ਗਊਸ਼ਾਲਾ ਰੋਡ ਫਾਜ਼ਿਲਕਾ ਤੇ ਚੱਲਦਾ ਹੈ, ਦੇ ਸੰਚਾਲਕ ਪਰਮਿੰਦਰ ਸਿਆਗ ਵੱਲੋਂ ਐਸਐਚਓ ਸਦਰ ਵੱਲੋਂ ਕੀਤੀ ਗਈ ਹੈ। ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ
ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਪੂਰੀ ਖਬਰ ਵੇਖੋ।
ਜੀ ਅਹ ਸਰ, ਇਹ ਕੀ ਅਹ, ਹੋਇਆ ਹਾਦਸਾ ਕਿਵੇਂ ਹੋਇਆ, ਪਤਾ ਲੱਗਿਆ?
ਜੀ, ਅਸਲ ਦੇ ਵਿੱਚ ਸਾਡੇ ਪਿੰਡ ਤੋਂ ਵੀਰ ਹੈ ਸਮਰਵੀਰ, ਉਹ ਬਾਈ ਜੀ ਇਸ ਰਸਤੇ 'ਚੋਂ ਲੰਘ ਰਹੇ ਸੀ ਤੇ ਉਹਨਾਂ ਦਾ ਫੋਨ ਆਇਆ ਵੀ ਇਸ ਤਰ੍ਹਾਂ ਸਾਈਡ ਤੇ ਖੜੀ ਗੱਡੀ ਨੂੰ ਅੱਗ ਲੱਗੀ ਹੋਈ ਬਹੁਤ ਜ਼ੋਰ ਦੀ। ਤੇ ਅੱਜ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਛਬੀਲ ਲਗਾਈ ਹੋਈ ਸੀ ਤੇ ਅਸੀਂ ਨੇੜੇ ਹੀ ਸੀਗੇ ਗੁਰਦੁਆਰਾ ਸਾਹਿਬ ਦੇ। ਸੋ ਜਿਵੇਂ ਹੀ ਸਾਨੂੰ ਪਤਾ ਲੱਗਾ ਤੇ ਹਰਜੀਤ ਬਾਈ ਜੀ ਹੁਣੀ ਪ੍ਰਧਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਤੇ ਮੈਂ ਨਾਲ ਸੇਵਾ ਨਿਭਾ ਰਿਹਾ ਸੀਗਾ। ਸੋ ਜਿੰਨੇ ਨੂੰ ਅਸੀਂ ਭੱਜ ਕੇ ਇੱਥੇ ਪਹੁੰਚੇ ਹਾਂ, ਅੱਗ ਬਹੁਤ ਜ਼ਿਆਦਾ ਸਪੀਡ ਦੇ ਉੱਪਰ, ਬਹੁਤ ਜ਼ਿਆਦਾ ਇੰਟੈਂਸਿਟੀ ਦੇ ਉੱਤੇ ਲੱਗੀ ਹੋਈ ਸੀ। ਅਸੀਂ ਇੱਕ ਦੋ ਵਾਰੀ ਅੱਗੇ ਵੱਧ ਕੇ ਵੀ ਬਾਰੀ ਖੋਲ੍ਹਣ ਦੀ ਕੋਸ਼ਿਸ਼ ਕਰੀਏ ਜਾਂ ਇਦਾਂ ਦੀ ਇੱਛਾ ਦੇ ਨਾਲ ਅੱਗੇ ਵਧੇ, ਪਰ ਦੋ ਤਿੰਨ ਬਲਾਸਟ ਹੋਏ ਗੱਡੀ ਦੇ ਵਿੱਚੋਂ। ਫਿਰ ਅਸੀਂ ਪਿੱਛੇ ਹਟ ਕੇ ਨਾਲ ਦੀ ਨਾਲ ਅਸੀਂ ਐਂਬੂਲੈਂਸ ਨੂੰ, ਆਪਣਾ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤਾਂ ਪੰਜ ਕੁ ਮਿੰਟਾਂ ਦੇ ਵਿੱਚ ਵਿੱਚ ਫਾਇਰ ਬ੍ਰਿਗੇਡ ਪਹੁੰਚ ਗਈ। ਅੱਗ ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਜਿਵੇਂ ਹੀ ਫਾਇਰ ਬ੍ਰਿਗੇਡ ਨੇ ਉਹ ਅੱਗ ਬੁਝਾਈ ਹੈ ਤਾਂ ਉਸ ਤੋਂ ਬਾਅਦ ਪਤਾ ਲੱਗਾ ਵੀ ਅੰਦਰ ਕੋਈ ਇਨਸਾਨ ਵੀ ਹੈ ਜਿਹੜਾ ਜਿਹਦੀ ਡੈਥ ਹੋ ਗਈ ਹੈ। ਉਹ ਡਰਾਈਵਰ ਸੀਟ ਦੇ ਉੱਪਰ ਬੈਠ ਸੀਗਾ, ਉਹਦੇ ਤੋਂ ਨਿਕਲਿਆ ਨਹੀਂ ਗਿਆ ਜਾਂ ਜੋ ਵੀ ਉਹਦੇ ਨਾਲ ਭਾਣਾ ਵਾਪਰਿਆ, ਸੋ ਉਹਨਾਂ ਦੀ ਡੈਥ ਹੋ ਚੁੱਕੀ ਹੈ। ਸੋ ਐਸਐਚਓ ਸਾਹਿਬ ਸਾਡੇ ਕੋਲ ਪਹੁੰਚ ਗਏ ਨੇ ਇੱਥੇ, ਬਾਕੀ ਤਫਤੀਸ਼ ਉਹ ਕਰ ਰਹੇ ਆ ਜੀ।
ਅਹ, ਲਗਭਗ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਮੌਕੇ ਤੇ ਹੀ ਪਹੁੰਚ ਗਏ?
ਲਗਭਗ ਸਾਡੇ ਆਉਣ ਤੋਂ ਪਹਿਲਾਂ ਅੱਗ ਬਹੁਤ ਜ਼ਿਆਦਾ ਤੇਜ਼ੀ ਨਾਲ ਲੱਗੀ ਹੋਈ ਸੀਗੀ। ਉਦੋਂ ਨੰਬਰ ਪਲੇਟ ਗੱਡੀ ਦੀ ਦਿਸ ਰਹੀ ਸੀ, ਪਰ ਸਾਡੇ ਵੇਂਦਿਆਂ ਵੇਂਦਿਆਂ ਉਹ ਵੀ ਵਿੱਚੇ ਹੀ ਜਲ ਗਈ। ਅੱਗ ਹੀ ਇੰਨੀ ਜ਼ਿਆਦਾ ਤੇਜ਼ ਸੀਗੀ ਵੀ ਚਾਹ ਕੇ ਵੀ ਅਸੀਂ ਬੁਝਾ ਵੀ ਨਹੀਂ ਸੀ ਸਕਦੇ, ਸਾਡੇ ਕੋਲ ਸਾਧਨ ਹੈ ਨਹੀਂ ਸੀ। ਪਰ ਸਾਡੇ ਕੋਲ ਫਾਇਰ ਬ੍ਰਿਗੇਡ ਬੜੇ ਸਮੇਂ ਤੇ ਪਹੁੰਚ ਗਈ, ਉਹਨਾਂ ਨੇ ਅੱਗ ਬੁਝਾਈ।
ਬਹੁਤ ਮੰਦਭਾਗੀ ਅਹ,
ਘਟਨਾ ਬਹੁਤ ਮੰਗ- ਮੰਦਭਾਗੀ ਹੈ ਜੀ, ਜਿਨ੍ਹਾਂ ਦੇ ਪਰਿਵਾਰ ਦਾ ਜੀਅ ਤੁਰ ਗਿਆ ਹਨਾ, ਤੇ ਉਹ ਇਹ ਚੀਜ਼ ਬਹੁਤ ਮੰਦਭਾਗੀ ਹੋਈ ਹੈ ਜੀ।
ਜੀ ਸਰ, ਇਹ ਕਾਰ 'ਚ ਅੱਗ ਲੱਗੀ ਹੈ ਸਰ, ਕੀ ਮਾਮਲਾ ਕੀ ਹੈ ਜੀ ਉਹ?
ਇਹ ਜੀ ਅੱਜ ਦੀ ਗੱਲ ਹੈ ਜੀ, ਸਾਨੂੰ ਪਿੰਡ ਦੇ ਸਰਪੰਚ ਨੇ ਇਤਲਾਹ ਮਿਲੀ ਸੀਗੀ ਵੀ ਪਿੰਡ ਦੇ ਨਜ਼ਦੀਕ ਇੱਕ ਕਾਰ ਪੀ ਬੀ ਬਾਈ ਪੀ ਸਤਾਸੀ ਪੰਦਰਾਂ ਹੋਂਡਾ ਜੇ ਦੀ ਕਾਰ ਹੈਗੀ ਆ, ਉਹਦੇ 'ਚ ਇੱਕ ਵਿਅਕਤੀ ਸੀ ਜਿਹਦੀ ਸੜਨ ਕਰਕੇ ਮੌਕੇ ਤੇ ਹੀ ਮੌਤ ਹੋ ਗਈ ਆ। ਬੜਾ ਭਿਆਨਕ ਹਾਦਸਾ ਸੀ, ਨਾ ਵੇਖਣ ਯੋਗ ਸੀ ਜੀ, ਬਹੁਤ ਹੀ ਜਿਹੜਾ ਉਹ ਹੋਇਆ ਹੈ ਮਾੜਾ ਹੋਇਆ।
ਜੀ ਇਹ ਸਰ ਕਿੱਥੇ ਸੜੀ ਹੈ, ਕੋਈ ਪਿੰਡ ਦਾ ਕੋਈ ਨੇੜੇ ਤੇੜੇ?
ਇਹ ਪਿੰਡ ਰਾਮਪੁਰਾ ਤੋਂ ਕੌੜਿਆਂ ਛੱਡ ਜਾਂਦੀ ਹੈ ਲਿੰਕ ਰੋਡ ਜੀ, ਉੱਥੋਂ ਦਾ ਇਹ ਵਕੂਆ ਹੈਗਾ ਜੀ।
ਹੂੰ।
ਤੇ ਇਹ ਜਿਹੜਾ ਮੁੰਡਾ ਸੀ ਵਿੱਚ ਪਤਾ ਲੱਗਿਆ ਪਰਮਿੰਦਰ ਸਿੰਘ ਪੁੱਤਰ ਰਜਿੰਦਰ ਸਿੰਘ ਵਾਸੀ ਪਿੰਡ ਬਾਂਡੀਵਾਲ ਦੇ ਜੀ।
ਜੀ
ਇਹ ਸਰਪੰਚ ਵੀ ਸਾਬਕਾ ਰਹੇ ਆ ਜੀ, ਉਹਨਾਂ ਦਾ ਲੜਕਾ ਸੀ ਜੀ।
ਜੀ ਇਹ ਸਰ ਕੀ ਕੰਮ ਕੁਮ ਕਰਦੇ, ਕੋਈ ਪਤਾ ਲੱਗਿਆ ਇਸ ਤਰ੍ਹਾਂ ਦਾ?
ਹਾਂਜੀ ਹਾਂਜੀ, ਇਹਨਾਂ ਦੇ ਇੱਥੇ ਹੈਗਾ ਜੀ ਫਾਜ਼ਿਲਕਾ ਵਿੱਚ ਚਲਾ ਰਹੇ ਆ ਜੀ ਇੱਕ ਸੈਂਟਰ ਹੈ ਜੀ ਇਹਨਾਂ ਦਾ ਕੋਈ, ਉਹ ਚਲਾਉਂਦੇ ਆ ਜੀ। ਬਾਕੀ ਤਫਤੀਸ਼ ਜਾਰੀ।
ਇਮੀਗ੍ਰੇਸ਼ਨ ਸੈਂਟਰ ਕਹਿੰਦੇ?
ਹਾਂ ਹਾਂ ਬਿਲਕੁਲ ਇੰਗਲਿਸ਼
ਕਾਰ ਨੂੰ ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗ ਪਿਆ ਜੀ?
ਨਹੀਂ ਸਪਸ਼ਟ ਕਰਨੀ ਪਤਾ ਲੱਗਿਆ ਜੀ, ਪੜਤਾਲ ਜਾਰੀ ਹੈ, ਦੇਖਦੇ ਹਾਂ ਜੀ ਇਹਦੇ 'ਚ ਕੀ ਤੱਥ ਸਾਹਮਣੇ।
ਹੂੰ। ਕਹਿੰਦੇ ਕੋਈ ਡਿਪਰੈਸ਼ਨ 'ਚ ਵੀ ਸੀਗਾ, ਇਸ ਤਰ੍ਹਾਂ ਕੋਈ ਗੱਲ ਆਈ ਸਾਹਮਣੇ?
ਹਾਲੇ ਤੱਕ ਨਹੀਂ ਕੋਈ ਗੱਲ ਸਾਹਮਣੇ ਆਈ, ਦੇਖਦੇ ਹਾਂ ਜੀ ਦੌਰਾਨੇ ਪੜਤਾਲ ਜੋ ਤੱਥ ਆਉਣਗੇ ਤੁਹਾਨੂੰ ਦੱਸਾਂਗੇ ਬਿਲਕੁਲ ਸਹੀ ਸਪਸ਼ਟ ਜੀ।
ਜੀ ਹੁਣ ਕੀ ਕਾਰਵਾਈ ਕੀ ਕੀਤੀ ਗਈ ਹੈ ਸਰ?
ਉਹਦੇ ਵਾਰਸ ਆਏ ਜੀ, ਉਹਨਾਂ ਵਾਰਸਾਂ ਨੂੰ ਦੇਖ ਕੇ ਬਿਆਨ ਲਿਖਦੇ ਹਾਂ ਜੀ, ਬਿਆਨ ਲਿਖ ਕੇ ਜੋ ਕਹਿਣਗੇ ਜਿਸ ਮੁਤਾਬਕ ਅਸੀਂ ਦੇਖਦੇ ਹਾਂ ਜੀ ਕਾਰਵਾਈ ਕੀਤੀ ਜਾਏਗੀ।
ABN news channel देखने वाले सभी दर्शकों से हम अपील करते हैं कि ABN न्यूज़ चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।